ਸ਼ਹਿਰ ਦੇ ਵੱਖ-ਵੱਖ ਚੌਕਾਂ ਤੋਂ ਜਿਵੇਂ ਗਾਂਧੀ ਚੌਕ ਤੋਂ ਲੈ ਕੇ ਸ਼ਿਰਾਵਾਲਾ ਦਰਵਾਜ਼ਾ ਤੇ ਆਪਣੇ ਸ਼ਿਮਾ ਰੋਡ ਲੰਗਰ ਰੋਡ ਔਰ ਵਿੱਚ ਜਿਹੜੇ ਜਿਹੜੇ ਸ਼ਾਮ ਜਨਤਾ ਆਉਣ ਜਾਣ ਵਾਲੇ ਏਰੀਆ ਸਾਰੇ ਵਿੱਚ ਫਲੈਗ ਮਾਰਕ ਕਰਿਆ ਗਿਆ ਲੋਕਾਂ ਨੂੰ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਇਹਦੇ ਵਿੱਚ ਲੋਕਾਂ ਨੂੰ ਇਹ ਦਰਸਾਇਆ ਜਾਂਦਾ ਵੀ ਅਸੀਂ ਬਿਲਕੁਲ ਕਾਇਮ ਆ ਤੁਹਾਡੇ ਨਾਲ ਆ ਤੁਹਾਡੀ ਸੁਰੱਖਿਆ ਕਰਨ ਚਾਹੀਦੀ ਕਿੰਨੇ ਤੱਕ ਪਰਾ ਕਿਸੇ ਤਰ੍ਹਾਂ ਦਾ ਵੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਕੋਈ ਘਰ ਦੇ ਜਾਨ ਤੇ ਮਾਲ ਦੀ ਰਾਖੀ ਦੀ ਹਮੇਸ਼ਾ ਹਾਜ਼ਰ ਆ ਆਉਣ ਵਾਲੇ ਦਿਨਾਂ ਸਰ 15 ਅਗਸਤ ਆ ਰਹੀ ਉਹਦੇ ਵਾਸਤੇ ਕੀ ਉਪਤਾ ਪ੍ਰਬੰਧ ਕੀਤੇ ਗਏ ਆ ਪੁਲਿਸ ਨੂੰ ਬਿਲਕੁਲ ਵਧੀਆ ਪੁਖਤਾ ਪ੍ਰਬੰਧ ਕੀਤੇ ਗਏ ਨੇ ਜੀ ਸਾਡੇ ਕੋਲ ਜੋ ਵੀ ਮਤਲਬ ਜੋ ਵੀ ਚਾਹੀਦੇ ਨੇ 15 ਅਗਸਤ ਲਈ ਉਹ ਪੂਰੇ ਵਧੀਆ ਪ੍ਰਬੰਧ ਕੀਤੇ ਗਏ ਸਰ ਕੋਈ ਹੈਲਪ ਵਾਸਤੇ ਕੋਈ ਆਪਣਾ ਕੋਈ ਨੰਬਰ ਇਸ਼ੂ ਕੀਤਾ ਹੋਵੇ ਅਗਰ ਕਿਸੇ ਨੂੰ ਜ਼ਰੂਰਤ ਪੈ ਜਾਂਦੀ ਤਾਂ ਤੁਹਾਡੀ ਕੋਈ ਹੈਲਪ ਨੰਬਰ ਕੋਈ ਤੁਹਾਡਾ ਹੋਵੇ ਤੇ ਹਾਂ ਹੈ ਨੰਬਰ ਆ 95800440 ਤਾਨੂੰ ਇਹ 8689 2 ਬਟਾਲਾ ਕੰਟਰੋਲ ਰੂਮ ਦੇ ਨੰਬਰ ਨੇ ਜੀ ਅੱਧੀ ਰਾਤ ਕੋ ਫੋਨ ਕਰੇ ਤੇ ਪੰਜਾਬ ਪੁਲਿਸ ਆਪਣੀ ਸੇਵਾ ਹਰ ਇੱਕ ਤਰ੍ਹਾਂ ਦੇ ਹਾਜ਼ਰ ਹੈ ਜੀ ਸਰ ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਪਬਲਿਕ ਨੂੰ ਇਹ ਚੰਦਰਨ ਦੀ ਪਿੰਡ ਆਪਕੇ ਇਹ ਪਰਖਾਇ ਜਿੰਨੇ ਆਉਣ ਦੀ ਲੋੜ ਵਧੀਆ ਮਾਹੌਲ ਚੱਲ ਰਿਹਾ ਬਟਾਲਾ ਪੁਲਿਸ ਨੇ ਜਿੰਨੇ ਵੀ ਸਾਡੇ ਮਸਲੇ ਸੀ ਪਹਿਲੇ ਹੁਣ ਤੱਕ ਸਾਰੇ ਹੱਲ ਕੀਤੇ ਨੇ ਇਹ ਗਾ ਵੀ ਗੁਰੂ ਸਾਹਿਬ ਕਿਰਪਾ ਕਰਨਗੇ ਵੀ ਇਤਨਾ ਚੜ੍ਹਦੀ ਕਲਾ ਰਹੂ ਬਟਾਲਾ ਪੁਲਿਸ